ਭੈਣ ਜੀ, ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਉਹ ਮੇਰੇ ਜਠਾਣੀ ਹੈ।
ਜਿਵੇਂ ਪਤਾ ਲੱਗਿਆ ਤੁਹਾਡੇ ਇੱਥੇ ਵਿਆਹ 'ਚ ਆਏ ਹੋਏ ਸੀ, ਉਹਨਾਂ ਦੀ ਥੋੜ੍ਹੀ ਜਾਣਕਾਰੀ ਦਿਓ ਵੀ ਕਿਸ ਤਰ੍ਹਾਂ ਦਾ ਉਹਨਾਂ ਦਾ ਵਿਹਾਰ ਸੀ ਇੱਥੇ।
ਉਹਨਾਂ ਦਾ ਬਿਹੇਵ ਬਹੁਤ ਵਧੀਆ ਸੀਗਾ ਜੀ, ਸਾਰਿਆਂ ਨਾਲ ਮਿਲਣਸਾਰ, ਸਾਰੇ ਪਰਿਵਾਰ ਨੂੰ ਇੱਕ ਕਰਕੇ ਰੱਖਦੇ ਸੀਗੇ। ਸਾਨੂੰ ਤਾਂ ਉਹਦੀ ਬਹੁਤ ਘਾਟਾ ਮਹਿਸੂਸ ਹੋ ਰਿਹਾ। ਥੋੜ੍ਹੇ ਦਿਨ ਹੀ ਪਹਿਲਾਂ ਮੇਰੇ ਨਾਲ ਗੱਲ ਹੋਈ ਉਹਨਾਂ ਦੀ, ਬੇਟੇ ਤੋਂ ਬਿਨਾਂ ਮੈਨੂੰ ਕਦੇ ਨਹੀਂ ਬੋਲਦੇ ਸੀਗੇ। ਮੇਰਾ ਕੀ, ਸਭ ਦਾ ਹੀ ਬਹੁਤ ਖਿਆਲ ਰੱਖਦੇ ਸੀ। ਉਹਨਾਂ ਨੇ ਆਪਣਾ ਪਰਿਵਾਰ ਸਾਰਾ, ਪੇਕਾ ਪਰਿਵਾਰ, ਸਹੁਰਾ ਪਰਿਵਾਰ ਸਾਰਾ ਬੜੇ ਅੱਛੇ ਤਰੀਕੇ ਨਾਲ ਸੀ। ਉਹ ਬਹੁਤ ਅੱਛੇ ਇਨਸਾਨ ਸੀ। ਅਸੀਂ ਉਹਨਾਂ ਦੀ ਕਮੀ ਕਦੇ ਵੀ ਪੂਰੀ ਨਹੀਂ ਕਰ ਸਕਦੇ ਉਹਨਾਂ ਦੀ।
ਜਿਵੇਂ ਤੁਹਾਨੂੰ ਇਹ ਜਾਣਕਾਰੀ ਤੇ ਤੁਹਾਨੂੰ ਕਿਵੇਂ ਲੱਗੀ ਪਤਾ, ਜਿਸ ਟਾਈਮ ਤੁਹਾਨੂੰ ਪਤਾ ਲੱਗਿਆ ਉਸ ਟਾਈਮ ਕੀ ਮਾਹੌਲ ਤੁਹਾਡਾ ਕੀ ਹੋਇਆ?
ਸਾਡਾ ਮੈਨੂੰ ਮੇਰੇ ਦੂਸਰੇ ਜੇਠ ਹੈ ਜੀ, ਉਹਨਾਂ ਤੋਂ ਵੱਡੇ ਹੈ ਜਿਹੜੇ, ਇਹਨਾਂ ਤੋਂ ਵੱਡੇ ਮੇਰੇ ਹਸਬੈਂਡ ਤੋਂ, ਤਾਂ ਉਹਨਾਂ ਦਾ ਮੇਰੇ ਕੋਲ ਮੈਸੇਜ ਆਇਆ ਕਿ ਅੰਜੂ ਭਾਬੀ, ਉਹ ਦੁਬਈ 'ਚ ਨੇ ਸੀਗੇ, ਤਾਂ ਉਹਨਾਂ ਦਾ ਮੈਸੇਜ ਆਇਆ ਕਿ ਇਸ ਤਰ੍ਹਾਂ ਕਰਕੇ ਅੰਜੂ ਭਾਬੀ ਜੀ ਦਾ ਪਲੇਨ ਹੈ ਜਿਹੜਾ ਕ੍ਰੈਸ਼ ਹੋ ਗਿਆ। ਮੇਰੇ ਇੱਕਦਮ ਹੱਥਾਂ ਪੈਰਾਂ ਦੀ ਪੈ ਗਈ। ਮੈंने ਦੇਖਿਆ ਉਦੋਂ TV, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਕੀ ਆ ਉਹਦਾ, ਕਹਿੰਦੇ ਅਜੇ ਤਾਂ ਕੁਛ ਪਤਾ ਨਹੀਂ ਹੈਗਾ। TV 'ਚ ਬੈਠੀ ਰਹੀ, ਔਨ ਕਰੀ ਗਈ, ਦੇਖੀ ਗਈ, ਕੁਛ ਨਹੀਂ। ਸ਼ਾਮ ਨੂੰ ਪਤਾ ਲੱਗਿਆ ਕਿ ਨੋ ਮੋਰ।
ਤੇ ਬੀਬੀ ਜੀ, ਲਾਸਟ ਵਿੱਚ ਤੁਹਾਡੇ ਮੁੰਡੇ ਬੇਟੇ ਦੇ ਵਿਆਹ 'ਚ ਆਏ ਸੀਗੇ ਜੀ?
ਹਾਂਜੀ।
ਇਕੱਲੇ ਸੀਗੇ ਕਿ ਬੇਟੀ ਵੀ ਕੋਈ ਨਾਲ ਸੀ?
ਬੇਟੀ ਸੀਗੀ ਨਾਲ ਜੀ, ਦੋਤਾ ਸੀਗਾ। ਬਹੁਤ ਅੱਛਾ ਇੰਜੋਏ ਕਰਕੇ ਗਏ, ਬਹੁਤ ਵਧੀਆ ਮਿਲਣਸਾਰ, ਬਹੁਤ ਖੁਸ਼ ਮਿਜਾਜ਼।
ਅੱਛਾ,
ਬਹੁਤ।
ਕਿੰਨੇ ਕਿੰਨੇ ਦਿਨ ਬੀਬੀ ਰਹੇ ਸੀ ਵਿਆਹ 'ਚ ਫਿਰ?
ਅੱਛਾ, ਹਾਂ, ਹਫ਼ਤਾ ਲਾ ਕੇ ਗਏ ਸੀਗੇ ਜੀ।
ਹਫ਼ਤਾ ਪੂਰਾ ਲਾ ਦਿੰਦੇ।
ਪੂਰਾ ਹਫ਼ਤਾ ਉਹਨਾਂ ਨੇ ਵਿਆਹ 'ਚ ਲਾਇਆ, ਸਾਰੇ ਫੰਕਸ਼ਨ ਅਟੈਂਡ ਕੀਤੇ, ਪੂਰੀ ਮੈਰਿਜ ਅਟੈਂਡ ਕਰਕੇ ਫਿਰ ਗਏ।
ਹੁਣ ਸੰਸਕਾਰ ਵੇਲੇ ਜਿਸ ਤਰ੍ਹਾਂ ਕਹਿ ਰਹੇ ਆ ਵਡੋਦਰਾ ਆਉਣਾ, ਤੁਸੀਂ ਜਾਓਗੇ ਸਾਰੇ?
ਜੀ ਮੇਰੀ ਤਬੀਅਤ ਕੁਛ ਠੀਕ ਨਹੀਂ ਰਹਿੰਦੀ, ਦੂਰ ਹੈ ਨਾ।
ਵਡੋਦਰਾ ਜਾਵਾਂਗੇ ਜੀ।
ਮੇਰੇ ਹਸਬੈਂਡ ਜਾਣਗੇ, ਆਹ ਜੇਠ ਜੀ ਆ ਮੇਰੇ ਜਾਣਗੇ, ਨਣਦ ਨੰਦੋਈ ਅਸੀਂ ਵੀ ਜਾਣਗੇ ਜੀ। ਫਿਰ ਇੱਕ ਜਣੇ ਦਾ ਘਰ ਵੀ, ਇਸ ਕਰਕੇ ਮੈਂ ਨਹੀਂ ਜਾ ਸਕਦੀ, ਮੇਰੀ ਤਬੀਅਤ ਨਹੀਂ ਠੀਕ ਰਹਿੰਦੀ।
ਸ਼ਰਮਾ ਜੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਸਰ?
ਮੈਂ ਪਹਿਲਾਂ ਅਲਾਣੇ ਰਹਿੰਦਾ ਸੀ ਜੀ, ਉਸ ਤੋਂ ਬਾਅਦ ਮੈਂ ਘਨੌਰ ਰਹਿੰਦਾ।
ਸ਼ਰਮਾ ਜੀ, ਜਿਹੜੀ ahmedabad ਦੇ ਵਿੱਚ ਹਾਦਸਾ ਹੋਇਆ ਹੈ, ਜਿਨ੍ਹਾਂ ਦੀ ਮ੍ਰਿਤੂ ਹੋਈ ਹੈ, ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਆਪਣੇ ਕੀ ਲੱਗਦੇ ਸੀ?
ਉਹ ਮੇਰੀ ਭਤੀਜ ਨੂੰਹ ਸੀ ਜੀ।
ਅੱਛਾ ਜੀ।
ਮੇਰੇ ਭਤੀਜੇ ਦੀ।
ਕਿਹਨਾਂ ਨਾਲ ਵਿਆਹ ਹੋਏ ਸੀ?
ਘਰ ਉਹ ਪਠਾਨ ਮਾਜਰੇ ਵਿਆਹੀ ਹੋਈ ਸੀ।
ਅੱਛਾ ਜੀ।
ਹਾਂਜੀ।
ਤੇ ਨਹੀਂ, ਜਿਹੜੇ ਤੁਹਾਡੇ ਭਤੀਜੇ ਸੀ, ਉਹਨਾਂ ਦਾ ਕੀ ਨਾਂ ਸੀ ਜਿਨ੍ਹਾਂ ਨਾਲ ਵਿਆਹ ਹੋਇਆ ਸੀ?
ਪਵਨ ਕੁਮਾਰ।
ਕਿੰਨੇ ਸਾਲ ਪਹਿਲਾਂ ਉਹਨਾਂ ਦੀ ਮੇਰੇ ਵਿਆਹ ਹੋਇਆ ਸੀ?
ਉਨਕਾ ਤਕਰੀਬਨ ਮੇਰਾ ਖਿਆਲ ਹੈ 40 ਕੁ ਸਾਲ ਹੋ ਗਏ ਨੇ, 40 ਕੁ ਸਾਲ ਹੋ ਗਏ।
ਤੇ ਫਿਰ ਉਹ ਹੁਣ ਰਹਿੰਦੇ ਕਿੱਥੇ ਸੀ? ਇੱਥੇ ਰਹਿੰਦੇ ਸੀ ਉਲਾਣੇ ਕਦੇ?
ਉੱਥੇ ਰਹਿੰਦੇ ਸੀ, ਇੱਥੇ ਆਉਣਾ ਜਾਣਾ ਸੀ ਉਹਨਾਂ ਦਾ।
ਅੱਛਾ, ਬੜੋਦਰੇ ਰਹਿੰਦੇ ਸੀ, ਇੱਥੇ ਆਉਣਾ ਜਾਣਾ।
ਹਾਂਜੀ ਹਾਂਜੀ।
ਤੇ ਇੱਥੇ ਲਾਸਟ ਕਦੋਂ ਆਏ ਸੀ?
ਲਾਸਟ 3 ਕੁ ਮਹੀਨੇ ਪਹਿਲਾਂ ਵਿਆਹ ਸੀ ਮੇਰੇ ਭਤੀਜੇ ਕੇ ਲੜਕੇ ਦਾ, ਇਹ ਰਾਜਕੁਮਾਰ ਕੇ ਲੜਕੇ ਦਾ, तो ਉਸ ਵਿਆਹ 'ਚ ਆਏ ਸੀ।
ਅੱਛਾ। ਹਾਂ। ਅੱਛਾ ਜੀ। ਰਹਿ ਕੇ ਗਏ ਫਿਰ ਉਰੇ?
ਹਾਂਜੀ, ਰਹਿ ਕੇ ਗਏ ਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ ਵੀ ਇਹ ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਮਿਲੀ ਜਾਣਕਾਰੀ?
ਮੈਂ ਕੱਲ੍ਹ ਉਹ ਦੇਖ ਰਿਹਾ ਸੀ ਖਬਰਾਂ 'ਚ, ਖਬਰਾਂ 'ਚ ਆਇਆ ਵੀ ਕ੍ਰੋਸ ਹੋ ਗਿਆ ਵੀ ਇਹ ਜਹਾਜ਼, ਅਤੇ 2 ਕੁ ਵਜੇ ਸਾਡੇ ਕੋਲ ਟੈਲੀਫੋਨ ਆ ਗਿਆ ਵੀ ਇਸ ਤਰ੍ਹਾਂ ਕਰਕੇ LONDON ਵਾਲੀ ਲੜਕੀ ਨੇ ਫੋਨ ਕਰਤਾ ਨਹੀਂ ਵੀ ਇਸ ਤਰ੍ਹਾਂ ਕਰਕੇ ਬੀਬੀ ਜਹਾਜ਼ ਮਾ ਆ ਰਹੀ ਸੀ।
ਅੱਛਾ। ਅੱਛਾ। ਹੂੰ।
ਕਹਿੰਦਾ ਮੰਮੀ ਮੇਰੀ ਇਸ ਕਰਕੇ ਕਹਿੰਦਾ ਵੀ ਉਹ ਵਿੱਚੇ ਸੀ, ਕ੍ਰੋਸ ਹੋਣੇ ਕੇ ਜਹਾਜ਼ ਕੇ ਵਿੱਚੇ ਸੀ।
ਸ਼ਰਮਾ ਜੀ, ਹਾਦਸਾ ਤਾਂ ਬੜਾ ਮਾੜਾ ਹਾਦਸਾ ਹੈ, ਬੜਾ ਦੁਖਦ
ਜਿਹੜੀਆਂ
ਹਾਂ ਜੀ, ਹਾਂ।
ਹਾਦਸਾ ਹੈ। ਤੇ ਹੁਣ ਆਪਾਂ ਜੇ ਗੱਲ ਕਰੀਏ ਜੀ, ਸੰਸਕਾਰ ਦੀ ਗੱਲ ਕਰੀਏ, ਉਹ ਆਪਾਂ ਇੱਥੇ ਪਿੰਡ 'ਚ ਕਰਾਂਗੇ ਜਾਂ ਵਡੋਦਰੇ?
ਸੰਸਕਾਰ ਤਾਂ ਉੱਥੇ ਹੀ ਕਰੇਂਗੇ ਜੀ।
ਤੇ ਤੁਹਾਡੇ ਵੱਲੋਂ ਇੱਥੋਂ ਜਾਣਗੇ ਪਰਿਵਾਰ?
ਹਾਂ ਜੀ, ਹਾਂ ਜੀ, ਹਾਂ ਜੀ, ਸਾਡਾ ਪਰਿਵਾਰ ਜਾਏਗਾ ਜੀ, ਪਰਿਵਾਰ ਜਾਏਗਾ ਜੀ ਸਰ।
ਕੌਣ ਕੌਣ ਜਾ ਰਿਹਾ ਇੱਥੋਂ?
ਜਿਹੜੀ ਤੁਸੀਂ ਦੱਸ ਰਹੇ ਹੋ ਬੇਟੀਆਂ ਹੈਗੀਆਂ ਜੀ, ਇੱਕ ਤਾਂ ਵਡੋਦਰੇ ਵਿਆਹੇ ਹੋਏ ਹੈ, ਇੱਕ ਉੱਥੇ LONDON ਹੈਗੀ ਹੈ।
ਹਾਂਜੀ, ਹਾਂਜੀ, ਹਾਂਜੀ,
ਉਹ ਬੇਟੀਆਂ ਵੀ ਇੱਥੇ ਆਉਂਦੀਆਂ ਸੀ ਅਲਾਣੇ ਪਿੰਡ 'ਚ?
ਹਾਂ ਜੀ, ਹਾਂ ਜੀ, ਹਾਂ।
ਉਹ ਕਦੋਂ ਗਈਆਂ ਸੀ ਲਾਸਟ ਵਾਰੀ?
ਉਹ ਮੇਰਾ ਖਿਆਲ ਕਿਸ ਟਾਈਮ ਹੈ ਰਾਜ ਕੁਮਾਰ?
ਕਿੰਨੇ ਮਹੀਨੇ ਪਹਿਲਾਂ?
ਉਹਨਾਂ 6-7 ਮਹੀਨੇ ਹੋ ਗਏ ਹੋਣੇ। ਉਹ ਤਾਂ ਆਉਂਦੀ ਤਕਰੀਬਨ ਇੱਕ ਸਾਲ ਮਾ ਦੋ ਦੋ ਚੱਕਰ ਤਾਂ ਉਹਨਾਂ ਦੇ ਲੱਗਦੇ ਹੀ ਸੀ।
ਅੱਛਾ, ਮਤਲਬ ਸਾਰਾ ਪਰਿਵਾਰ ਆਉਂਦਾ ਜਾਂਦਾ ਰਹਿੰਦਾ ਸੀ। ਲੱਗਦੇ ਸੀਗੇ ਜੀ।
ਹਾਂ।
ਤੇ ਉਹਨਾਂ ਦੀ ਜਿਹੜੀ ਜ਼ਮੀਨ ਵਗੈਰਾ ਹੈਗੀ, ਫਿਰ ਉਹਨੂੰ ਕੋਈ ਦੇਖਭਾਲ ਕੌਣ ਕਰਦਾ?
ਹਾਂ, ਇੱਥੇ ਹੈ ਜੀ, ਦਰਸ਼ਨ ਕੁਮਾਰ ਕਰਦਾ ਜੀ, ਉਹਨਾਂ ਦਾ ਭਰਾ ਹੈ ਦਰਸ਼ਨ ਕੁਮਾਰ ਔਰ ਰਾਜ ਕੁਮਾਰ।
ਅੱਛਾ, ਮਤਲਬ ਉਹਨਾਂ ਦਾ ਦਿਓਰ ਜੇਠ ਜਿਹੜੇ ਲੱਗਦੇ ਜਿਹੜੇ,
ਹਾਂ, ਜੇਠ ਲੱਗਦਾ ਅਤੇ ਹਾਂ, ਦੋਨੋਂ ਜੇਠ ਲੱਗਦੇ ਹੈ।
ਉਹ ਦੇਖਭਾਲ ਕਰਦੇ ਜ਼ਮੀਨ ਦੀ ਸਾਰੀ ਦੀ।
ਹਾਂ ਜੀ, ਹਾਂ ਜੀ।